ਸਤਿ ਸ਼੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਕੋਈ ਵੀ ਪਰਸਨ ਆਪਣੀ ਐਡ ਲਗਵਾ ਸਕਦਾ ਹੈ, ਚਾਹੇ ਉਹ ਕਿਸੇ ਵੀ ਜਾਤ ਦਾ, ਧਰਮ ਦਾ, ਇੰਡੀਆ ਦਾ ਜਾਂ ਫੋਰਨ ਦੀ ਕਿਸੇ ਵੀ ਕੰਟਰੀ ਦਾ ਹੋਵੇ। ਐਡ ਲਗਵਾਉਣ ਲਈ ਸਾਡਾ WhatsApp number 97795 99490। ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਜਿਹੜੇ ਵੀ ਰਿਸ਼ਤੇ ਬੋਲੇ ਜਾਂਦੇ ਹਨ, ਜੇ ਉਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਅੱਜ ਅਸੀਂ ਤੁਹਾਡੇ ਲਈ ਟੋਟਲ 10 ਰਿਸ਼ਤੇ ਲੈ ਕੇ ਆਏ ਹਾਂ, ਜਿਨ੍ਹਾਂ ਵਿੱਚੋਂ 8 ਰਿਸ਼ਤੇ ਲੜਕੀਆਂ ਦੇ ਅਤੇ 2 ਰਿਸ਼ਤੇ ਲੜਕਿਆਂ ਦੇ ਹਨ। ਪਹਿਲਾ ਰਿਸ਼ਤਾ ਕਾਸਟ ਜੱਟ ਸਿੱਖ, ਗੋਤ ਰੰਧਾਵਾ ਲੜਕੀ ਦਾ। ਲੜਕੀ ਦਾ ਜਨਮ 17/1/1991, ਕੱਦ 5 ਫੁੱਟ 4 inch, study MA Punjabi, brother married Canada, area Sangrur. ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਪ੍ਰਾਪਰਟੀ 5 ਤੋਂ 7 ਕਿੱਲੇ ਹੋਵੇ ਜਾਂ NRI ਲੜਕਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 7009608005। ਅਗਲਾ ਰਿਸ਼ਤਾ ਬਠਿੰਡੇ ਏਰੀਏ ਤੋਂ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 1992, ਕੱਦ 5 ਫੁੱਟ 8 ਇੰਚ, ਸਟੱਡੀ ਐਮਟੈਕ। ਲੜਕਾ ਸਰਕਾਰੀ ਸਕੂਲ ਵਿੱਚ ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਕਰ ਰਿਹਾ ਹੈ। ਇਹਨਾਂ ਕੋਲ 12 ਕਿੱਲੇ ਪ੍ਰਾਪਰਟੀ ਦੇ ਹਨ ਅਤੇ ਦੋ ਭਰਾ ਹਨ। ਇਹਨਾਂ ਨੂੰ 6-6 ਕਿੱਲੇ ਪ੍ਰਾਪਰਟੀ ਆਉਂਦੀ ਹੈ। ਲੜਕੇ ਦੀ ਇੱਕ ਸਿਸਟਰ ਹੈ ਜੋ ਕਿ ਆਸਟ੍ਰੇਲੀਆ ਵਿੱਚ ਮੈਰਿਡ ਹੈ। ਮਦਰ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਇਹ ਫੈਮਿਲੀ ਵੈਸ਼ਨੋ ਹੈ। ਇਹਨਾਂ ਨੂੰ ਲੜਕੀ ਨਰਮ ਸੁਭਾਅ ਦੀ ਹੋਵੇ ਅਤੇ ਪਰਿਵਾਰ ਮਿਲਵਰਤਣ ਵਾਲਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9041408884। ਅਗਲਾ ਰਿਸ਼ਤਾ ਰਾਮਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 4/8/1994, ਕੱਦ 5 ਫੁੱਟ, ਸਟੱਡੀ BA, PGDCA, MSc IT ਅਤੇ BEd। ਲੜਕੀ ਦੇ ਦੋ ਬ੍ਰਦਰ ਅਤੇ ਇੱਕ ਸਿਸਟਰ, ਸਿਸਟਰ ਮੈਰਿਡ ਹਨ। ਇਹ ਫੈਮਿਲੀ ਸੰਗਰੂਰ ਏਰੀਏ ਨੂੰ ਬਿਲੋਂਗ ਕਰਦੀ ਹੈ। ਇਹਨਾਂ ਨੂੰ ਲੜਕਾ ਗੌਰਮੈਂਟ ਜੋਬ ਜਾਂ ਕੋਈ ਲੜਕਾ ਵਧੀਆ ਪ੍ਰਾਈਵੇਟ ਜੋਬ ਕਰਦਾ ਹੋਵੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 72204971। ਅਗਲਾ ਰਿਸ਼ਤਾ ਲੁਧਿਆਣਾ ਸ਼ਹਿਰ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 1994, ਕੱਦ 6 ਫੁੱਟ 1 ਇੰਚ। ਇਹ ਲੜਕਾ ਡਿਵੋਰਸੀ ਹੈ। ਲੜਕੇ ਦੀ ਸਟੱਡੀ ਪਲੱਸ 2, ਡਿਪਲੋਮਾ ਹੋਲਡਰ, ਨੈਨੀ ਕੋਰਸ ਚੰਡੀਗੜ੍ਹ ਤੋਂ ਕੀਤਾ ਹੋਇਆ ਹੈ। ਇਹਨਾਂ ਕੋਲ 4 ਏਕੜ ਪ੍ਰਾਪਰਟੀ ਦੇ ਹਨ। ਇਹਨਾਂ ਦੀ ਲੁਧਿਆਣੇ ਵਿੱਚ ਆਪਣੀ ਵਧੀਆ ਕੋਠੀ ਬਣੀ ਹੋਈ ਹੈ ਅਤੇ 45 ਰੂਮ ਰੈਂਟ ਤੇ ਦਿੱਤੇ ਹੋਏ ਹਨ। ਲੜਕੇ ਦੇ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ। ਇਹਨਾਂ ਨੂੰ ਲੜਕੀ ਅਨਮੈਰਿਡ ਹੋਵੇ ਜਾਂ ਡਿਵੋਰਸੀ ਹੋਵੇ ਦਾ ਰਿਸ਼ਤਾ ਚਾਹੀਦਾ ਹੈ। ਜੇ ਲੜਕੀ ਡਿਵੋਰਸੀ ਹੈ ਤਾਂ ਲੜਕੀ ਕੋਲ ਕੋਈ ਬੱਚਾ ਨਾ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9530615014। ਅਗਲਾ ਰਿਸ਼ਤਾ ਖੰਨੇ ਏਰੀਏ ਤੋਂ, ਕਾਸਟ ਜੱਟ ਸਿੱਖ, ਗੋਤ ਭੱਟੀ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 3 ਇੰਚ, ਸਟੱਡੀ BDS doctor ਦੀ ਕੀਤੀ ਹੋਈ ਹੈ। ਲੜਕੀ ਦਾ ਇੱਕ ਭਰਾ ਆਸਟ੍ਰੇਲੀਆ ਵਿੱਚ ਸਟੱਡੀ ਕਰ ਰਿਹਾ ਹੈ। ਪਿਤਾ ਜੀ ਐਗਰੀਕਲਚਰ ਦਾ ਕੰਮ ਕਰਦੇ ਹਨ ਅਤੇ ਮਾਤਾ ਹਾਊਸਵਾਈਫ ਹੈ। ਇਹਨਾਂ ਨੂੰ ਲੜਕਾ ਕੈਨੇਡਾ, ਆਸਟ੍ਰੇਲੀਆ ਦਾ PR ਹੋਵੇ ਜਾਂ ਲੜਕਾ ਡਾਕਟਰ ਹੋਵੇ ਅਤੇ ਪੰਜਾਬ ਤੋਂ ਹੋਵੇ, ਲੜਕਾ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਹੋਵੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9464416611।
ਅਗਲਾ ਰਿਸ਼ਤਾ ਤਰਨਤਾਰਨ ਏਰੀਏ ਤੋਂ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1999, ਕੱਦ 5 ਫੁੱਟ 8 ਇੰਚ। ਫੈਮਿਲੀ ਵਿੱਚ ਲੜਕੀ ਦੇ ਪਿਤਾ ਜੀ ਡੇਅਰੀ ਫਾਰਮ ਅਤੇ ਖੇਤੀਬਾੜੀ ਦਾ ਕੰਮ ਕਰਦੇ ਹਨ ਅਤੇ ਮਾਤਾ ਹਾਊਸਵਾਈਫ ਹੈ। ਲੜਕੀ ਦਾ ਇੱਕ ਭਰਾ ਅਨਮੈਰਿਡ ਹੈ। ਇਹਨਾਂ ਕੋਲ 8 ਕਿੱਲੇ ਜ਼ਮੀਨ ਦੇ ਹਨ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਲੜਕੇ ਨੂੰ 10 ਤੋਂ 12 ਕਿੱਲੇ ਪ੍ਰਾਪਰਟੀ ਆਉਂਦੀ ਹੋਵੇ। ਮਾਝੇ ਏਰੀਏ ਵਾਲੇ ਹੀ ਇਸ ਫੈਮਿਲੀ ਨੂੰ ਫੋਨ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9878660048।
ਅਗਲਾ ਰਿਸ਼ਤਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 5 ਇੰਚ, ਸਟੱਡੀ MSc physics. Family ਵਿੱਚ ਲੜਕੀ ਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਹਨ ਅਤੇ ਮਾਤਾ ਹਾਊਸਵਾਈਫ ਹੈ। ਇਹਨਾਂ ਕੋਲ 10 ਕਿੱਲੇ ਪ੍ਰਾਪਰਟੀ ਦੇ ਹਨ। ਲੜਕੀ ਦੀ ਭੈਣ ਮੈਰਿਡ ਹੈ ਅਤੇ ਨਿਊਜ਼ੀਲੈਂਡ ਵਿੱਚ ਹੈ। ਭਰਾ ਅਨਮੈਰਿਡ ਹੈ ਅਤੇ ਕੈਨੇਡਾ ਵਿੱਚ ਹੈ।
ਲੜਕੀ ਕੈਨੇਡਾ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਕੈਨੇਡਾ ਦਾ PR ਜਾਂ ਸਿਟੀਜ਼ਨ ਹੋਵੇ। ਪਟਿਆਲੇ ਏਰੀਏ ਵਾਲੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਮਾਲਵੇ ਏਰੀਏ ਵਾਲੇ ਵੀ ਇਸ ਫੈਮਿਲੀ ਨੂੰ ਫੋਨ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ WhatsApp number +1 7783027026।
ਅਗਲਾ ਰਿਸ਼ਤਾ ਕੈਨੇਡਾ ਦੀ PR, caste ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 2 ਇੰਚ। ਲੜਕੀ ਦੀ ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਇਹ ਫੈਮਿਲੀ ਫਰੀਦਕੋਟ ਕੋਟਕਪੂਰਾ ਏਰੀਆ ਨੂੰ ਬਿਲੋਂਗ ਕਰਦੀ ਹੈ। ਲੜਕੀ ਕੋਲ 10 ਸਾਲ ਦਾ ਅਮਰੀਕਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ। ਇਹਨਾਂ ਨੂੰ ਲੜਕਾ ਸੋਹਣਾ ਹੋਵੇ ਅਤੇ ਨਸ਼ੇ ਤੋਂ ਰਹਿਤ ਹੋਵੇ, ਜਿਸ ਕੋਲ 8 ਤੋਂ 10 ਕਿੱਲੇ ਪ੍ਰਾਪਰਟੀ ਹੋਵੇ ਅਤੇ ਕੈਨੇਡਾ ਵਿੱਚ ਸੈਟਲਡ ਹੋਵੇ। ਮਾਲਵਾ ਏਰੀਏ ਵਾਲੇ ਹੀ ਇਸ ਪਰਿਵਾਰ ਨੂੰ ਫੋਨ ਕਰਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9877235885।
ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਆਪਣੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਸ਼ੁਰੂ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।